ਅੱਜ ਤੱਕ ਨਾ ਪਿੱਛੇ ਹੋਇਆ, ਨਾ ਅੱਗੇ ਹੋਏਗਾ, ਇਹ ਪਹਿਲੀ ਵਾਰੀ ਹੈ। ਔਰ ਮੇਰੀ ਵੀ ਉਮਰ 78 ਸਾਲ ਹੈ, ਮੈਂ ਵੀ ਖੁਦ ਦੇਖਦਾ ਪਹਿਲੀ ਵਾਰੀ ਹੋਇਆ। ਅੱਜ ਤੱਕ ਨਾ ਪਿੱਛੇ ਕਿਸੇ ਨੇ ਕੀਤਾ, ਨਾ ਅੱਗੇ ਕਿਸੇ ਮੁੱਖ ਮੰਤਰੀ ਨੇ ਕਰਨਾ ਹੈ, ਜੋ ਇਹਨਾਂ ਨੇ ਕਰਕੇ ਦੱਸਤਾ। ਮੇਰੇ ਨਾਲ 10 ਲਾਭ ਪ੍ਰਾਪਤੀ ਆਏ ਸੀਗੇ, ਉਹਨਾਂ ਨੂੰ ਇਹ ਜਿਹੜੇ ਪੱਤਰ ਨੇ ਉਹ ਮਿਲੇ ਨੇ। ਜਿਹੜੇ ਲੋਕਾਂ ਦੇ ਵਿਚਾਰਿਆਂ ਦੇ ਮਕਾਨ ਡਿੱਗ ਗਏ ਸੀਗੇ ਜਾਂ ਦਰੇੜਾਂ ਬਹਿ ਗਈਆਂ ਸੀਗੀਆਂ ਜਾਂ ਨੀਹਾਂ ਬਹਿ ਗਈਆਂ, ਉਹਨਾਂ ਦੇ ਇਹ ਦਿੱਤੇ ਨੇ। ਅਸੀਂ ਆਮ ਆਦਮੀ ਪਾਰਟੀ ਦਾ ਔਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਤੁਹਾਡੇ ਹੱਥ ਦੇ ਵਿੱਚ ਤੁਹਾਡੇ ਘਰ ਬਣਾਉਣ ਦੀ, ਪੱਕੇ ਘਰ ਬਣਾਉਣ ਦੀ ਚਿੱਠੀ ਹੈ।
ਬਹੁਤ ਜ਼ਿਆਦਾ ਮਨ ਨੂੰ ਤਸੱਲੀ ਆ ਕਿ ਸਾਡੇ ਭਗਵੰਤ ਮਾਨ ਨੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਪ੍ਰਵਾਨ ਕੀਤੀ ਹੈ।
ਬਰਸਾਤਾਂ ਹੋਈਆਂ, ਹੜ੍ਹ ਆਏ ਜੇ, ਉਦੋਂ ਵੀ ਮੁਸ਼ਕਲਾਂ?
ਬਹੁਤ ਜ਼ਿਆਦਾ ਮੁਸ਼ਕਲ ਆਈਆਂ ਉਦੋਂ ਵੀ, ਲੇਕਿਨ ਹੁਣ ਚਿੱਠੀ ਦੇਖ ਕੇ ਹੋਏਗਾ ਤਾਂ ਕਿ ਅਸੀਂ ਵੀ ਛੱਤ ਥੱਲੇ ਬੈਠਾਂਗੇ, ਸਾਡਾ ਬੱਚਾ ਵੀ ਛੱਤ ਥੱਲੇ ਬੈਠੇਗਾ, ਖੁਸ਼ ਹੋਏਗਾ।
ਹਰ ਰੋਜ਼ ਚੈੱਕ ਵੰਡੇ ਜਾ ਰਹੇ ਨੇ, ਜਿਉਂ-ਜਿਉਂ ਸਾਡੇ ਕੋਲੇ ਆਈ ਜਾਂਦੀਆਂ ਗਰਦੌਰੀਆਂ, ਪੈਸੇ ਦਿੱਤੇ ਜਾ ਰਹੇ ਨੇ। ਪਟੜੀ ਤੇ ਆਵੇ ਜ਼ਿੰਦਗੀ ਥੋੜੀ ਜੀ, ਲੀਹ ਤੇ ਆਵੇ। ਮਾਵਾਂ ਬਹੁਤ ਧੰਨਵਾਦ ਕਰ ਰਹੀਆਂ ਸੀ, ਇਹ ਆਸ਼ੀਰਵਾਦ ਹੈ ਜੀ ਜਿਹੜਾ ਸਾਨੂੰ ਲਈ ਫਿਰਦਾ ਹੈ।